ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। जो हमसे टकराएगा, जो हमसे ਪਾਰਟੀ ਜਿੰਦਾਬਾਦ।
ਆ ਕਰਾ ਫੋਟੋ ਫੋਟੋ।
ਇਨਕਲਾਬ ਜਿੰਦਾਬਾਦ। ਬਾਕੀ ਸਾਰੇ ਥੱਲੇ ਥੱਲੇ।
ਆਪਣੇ ਬੰਦੇ ਆ ਰਹੇ ਨੇ ਜੀ।
ਦੇਖੋ, ਮੈਂ ਤਕਰੀਬਨ 2012-13 ਤੋਂ ਲੱਗਿਆ ਹੋਇਆ, ਜਦੋਂ ਤੋਂ ਪਾਰਟੀ ਬਣੀ ਹੈ। ਬੂਥ ਵਲੰਟੀਅਰ ਤੋਂ ਮੀਤ ਨੇ ਸ਼ੁਰੂ ਕੀਤਾ ਸੀ, ਬੂਥ ਵੀ ਲਾਉਂਦੇ ਰਹੇ ਹਾਂ। ਉਦੋਂ ਬਾਅਦ ਯੂਥ ਦਾ ਪ੍ਰਧਾਨ ਵੀ ਬਣਿਆ ਤੇ ਦੋ ਵਾਰੀ ਐਮਐਲਏ ਟਿਕਟ ਮਿਲੀ ਹੈ ਤੇ ਦੋਨੋਂ ਵਾਰੀ ਮੇਰੇ ਬਰਨਾਲੇ ਹਲਕੇ ਦੇ ਲੋਕਾਂ ਨੇ ਮੈਨੂੰ ਬਹੁਤ ਪਿਆਰ ਆ ਜਿਹੜਾ ਉਹ ਦਿੱਤਾ। ਬਿਨਾਂ ਸ਼ਰਾਬਾਂ ਵੰਡੇ, ਬਿਨਾਂ ਪੈਸੇ ਵੰਡੇ, ਹਜ਼ਾਰਾਂ ਕਰੋੜਾਂ ਦੇ ਮਾਲਕਾਂ ਨੂੰ ਹਰਾ ਕੇ ਮੈਨੂੰ ਦੋ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜ੍ਹਾਇਆ ਤੇ ਐਤਕੀ ਵੀ 7 ਸਾਲਾਂ ਦੇ ਤੀਜੀ ਵਾਰੀ ਆਮ ਆਦਮੀ ਪਾਰਟੀ ਨੇ ਮੈਨੂੰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਕੇਜਰੀਵਾਲ ਸਾਹਿਬ ਨੇ ਟਿਕਟ ਦਿੱਤੀ ਤੇ ਮੈਂ ਬੜਾ ਰਿਣੀ ਹਾਂ, ਧੰਨਵਾਦੀ ਹਾਂ ਸਾਰੇ ਸੰਗਰੂਰ ਲੋਕ ਸਭਾ ਹਲਕੇ ਦੇ ਲੋਕਾਂ ਨੇ, ਜਿਨ੍ਹਾਂ ਨੇ ਐਡੇ ਵੱਡੇ ਮੈਂਡੇਟ ਦੇ ਨਾਲ, ਰਿਕਾਰਡ ਤੋੜ ਵੋਟਾਂ ਦੇ ਨਾਲ ਜਿਹੜਾ ਮੈਨੂੰ ਜਿਤਾਇਆ। ਤੇ ਉਹਦੇ ਨਾਲ ਮੈਂ ਧੰਨਵਾਦੀ ਸਾਰੇ ਮੇਰੇ ਆ ਹਜ਼ਾਰਾਂ ਸਾਥੀਆਂ ਦਾ। ਮੈਂ ਅੱਜ ਉਹ ਧੂਰੀ ਤੋਂ ਚੱਲਿਆ, ਹਰੇਕ ਪਿੰਡ ਜਿਹੜਾ ਸਾਡੇ ਸਾਥੀਆਂ ਨੇ ਜਿਹੜਾ ਸਵਾਗਤ ਕੀਤਾ ਤੇ ਸਾਰੇ ਉਹੀ ਸਾਥੀ ਆ ਜਿਨ੍ਹਾਂ ਨੇ 2.5 ਮਹੀਨੇ ਤੋਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ ਤੇ ਕਿਸੇ ਨੇ ਇਹਨੂੰ ਇਹ ਨਹੀਂ ਸਮਝਿਆ ਵੀ ਇਹ ਮੀਤ ਦੀ ਇਲੈਕਸ਼ਨ ਹੈ। ਹਰੇਕ ਨੇ ਆਪਦੀ ਇਲੈਕਸ਼ਨ ਸਮਝ ਕੇ ਤੇ ਜ਼ੋਰ ਲਾਇਆ। ਜੇ ਮੈਂ ਪਹਿਲਾਂ ਵੀ ਇੰਟਰਵਿਊ ਦੇ ਵਿੱਚ ਕਹਿੰਦਾ ਰਿਹਾ ਵੀ ਸਾਡੇ ਵਰਕਰਾਂ ਨੇ ਇਲੈਕਸ਼ਨ ਜਿਹੜੀ ਸਰਪੰਚੀ ਵਾਂਗੂ ਲੜਨੀ ਹੈ ਤੇ ਮੈਨੂੰ ਇਹ ਉਦੋਂ ਹੀ ਪਤਾ ਲੱਗ ਗਿਆ ਸੀ, ਕਿਉਂਕਿ ਮੈਂ ਟਿਕਟ ਮਿਲਣ ਤੋਂ ਬਾਅਦ ਇੱਕ ਮਹੀਨਾ ਇਕੱਲੀਆਂ ਵਰਕਰ ਮੀਟਿੰਗਾਂ ਕੀਤੀਆਂ, ਕੱਲੇ ਕੱਲੇ ਵਰਕਰ ਕੋਲੇ ਗਿਆ ਤੇ ਕੱਲੇ ਕੱਲੇ ਵਰਕਰ ਨੇ ਮੀਤ ਬਣ ਕੇ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਕੰਮ ਹੈ ਉਹ ਕੀਤਾ, ਮਿਹਨਤ ਕੀਤੀ ਤੇ 47 48 ਡਿਗਰੀ 'ਚ ਵੀ, ਚਲੋ ਮੈਂ ਤਾਂ ਜਾ ਕੇ ਇਕੱਲਾ ਬੋਲਣਾ ਹੁੰਦਾ ਸੀ 10 ਮਿੰਟ, ਪਰ ਲੋਕਾਂ ਨੂੰ ਇੰਨੀ ਗਰਮੀ 'ਚ ਕੱਢ ਕੇ ਲਿਆਉਣਾ, ਡੋਰ ਟੂ ਡੋਰ ਕਰਨਾ, ਮਿਹਨਤ ਕਰਨੀ, ਪੈਂਫਲੇਟ ਵੰਡਣੇ, ਪੋਸਟਰ ਲਾਉਣੇ, ਉਹ ਸਾਰਾ ਕੰਮ ਸਾਡੇ ਵਰਕਰਾਂ ਨੇ ਕੀਤਾ। ਸਾਰੀ ਸਾਡੀ ਲੀਡਰਸ਼ਿਪ ਨੇ ਆਪਦੀ ਇਲੈਕਸ਼ਨ ਸਮਝ ਕੇ ਲੜੀ ਹੈ, ਭਗਵੰਤ ਮਾਨ ਜੀ ਨੇ ਆਪਦੀ ਇਲੈਕਸ਼ਨ ਸਮਝ ਕੇ ਲੜੀ ਹੈ, ਸਭ ਨੇ ਬਹੁਤ ਮਿਹਨਤ ਕੀਤੀ, ਜਿਹਦੇ ਸਿੱਟੇ ਵਜੋਂ ਜਿਹੜਾ ਮੈਨੂੰ ਲੱਗਦਾ ਵੀ ਸਾਡੇ ਵਿਰੋਧੀਆਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਵੀ 1.75 ਲੱਖ ਤੇ ਜਿੱਤ ਜਾਣਗੇ, ਉਹ ਜਿਹੜਾ ਸੰਗਰੂਰ ਦੇ ਲੋਕਾਂ ਨੇ ਜਿਹੜਾ ਉਹ ਕਰ ਦਿਖਾਇਆ। ਸੋ ਮੈਂ ਬੜਾ ਰਿਣੀ ਹਾਂ, ਬੜਾ ਧੰਨਵਾਦੀ ਹਾਂ ਤੇ ਮੈਂ ਵਿਸ਼ਵਾਸ ਦਿਵਾਉਣਾ, ਕਿਉਂਕਿ ਪਹਿਲਾਂ ਵੀ ਮੈਂ ਜਿਹੜੀ ਕੁਰਸੀ ਤੇ ਬੈਠਾ, ਚਾਹੇ ਐਮਐਲਏ ਵਾਲੀ ਤੇ ਚਾਹੇ ਮੰਤਰੀ ਵਾਲੀ ਤੇ, ਮੈਂ ਆਪਣੇ ਵੱਲੋਂ ਮਿਹਨਤ ਕੀਤੀ ਅਤੇ ਇਮਾਨਦਾਰੀ ਨਾਲ ਕੰਮ ਕੀਤਾ।
ਤੇ ਬਤੌਰ ਮੈਂਬਰ ਪਾਰਲੀਮੈਂਟ ਵੀ ਮੈਂ ਲੋਕਾਂ ਦੀਆਂ ਜੋ ਮੇਰੇ ਤੋਂ ਉਮੀਦਾਂ ਨੇ, ਮੈਂ ਉਹਨਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ, ਦਿਨ ਰਾਤ ਇੱਕ ਕਰੂੰਗਾ ਤੇ ਆਪਣੇ ਵੱਲੋਂ 100% ਕਮਿਟਮੈਂਟ ਦੇ ਨਾਲ ਕੰਮ ਹੈ ਜਿਹੜਾ ਉਹ ਕਰੂੰਗਾ।
ਨਹੀਂ ਜੀ, ਪਰਿਵਾਰ ਦਾ ਕਿਸ ਤਰ੍ਹਾਂ ਸਾਥ ਰਿਹਾ? ਗਰਮੀ ਵੀ ਤੁਸੀਂ ਕਹਿੰਦੇ ਵਰਕਰਾਂ ਸਾਰੇ, ਪਰਿਵਾਰ ਦਾ ਕਿਸ ਤਰ੍ਹਾਂ ਸਾਥ ਰਿਹਾ?
ਦੇਖੋ, ਪਰਿਵਾਰ ਦੇ ਸਾਥ ਤੋਂ ਬਿਨਾਂ ਤਾਂ ਸਿਆਸਤ ਹੋ ਹੀ ਨਹੀਂ ਸਕਦੀ। ਸਾਰੇ ਪਰਿਵਾਰ ਨੇ ਦਿਨ ਰਾਤ ਇੱਕ ਕਰਕੇ ਜਿਹੜਾ ਕੰਮ ਕੀਤਾ, ਕਿਉਂਕਿ ਐਡਾ ਵੱਡਾ ਇਲੈਕਸ਼ਨ ਹੋ ਜਾਂਦਾ, ਐਡਾ ਵੱਡਾ ਇਲਾਕਾ ਹੋ ਜਾਂਦਾ, ਕਿਤੇ ਕਿਸੇ ਨੇ ਕਿਤੇ ਜ਼ਿੰਮੇਵਾਰੀ ਸੰਭਾਲੀ, ਕਿਤੇ ਹੁਣ ਸਾਰੇ ਕਿਤੇ ਮੈਂ ਤਾਂ ਜਾ ਨਹੀਂ ਸਕਦਾ, ਅਗਲਾ ਕਹਿੰਦਾ ਕੋਈ ਪਰਿਵਾਰ ਦਾ ਜੀ ਆਵੇ। ਸਾਰਿਆਂ ਨੇ ਬੜੀ ਮਿਹਨਤ ਜਿਹੜੀ ਹੈ ਉਹ ਕੀਤੀ ਹੈ, ਜਿਹਦੇ ਕਰਕੇ ਅੱਜ ਦਾ ਦਿਨ ਜਿਹੜਾ ਇਹ ਆਇਆ ਹੈਗਾ। ਤੇ ਮੈਨੂੰ ਪਹਿਲਾਂ ਹੀ ਸਾਰਿਆਂ ਦੀ ਮਿਹਨਤ ਤੋਂ ਲੱਗ ਰਿਹਾ ਸੀ, ਪਰਿਵਾਰ ਦੀ ਤੋਂ ਵੀ, ਵਰਕਰਾਂ ਦੀ ਤੋਂ ਵੀ, ਸਾਰੀ ਲੀਡਰਸ਼ਿਪ ਦੀ ਤੋਂ ਵੀ, ਵੀ ਭਾਈ ਇਹ ਰਿਕਾਰਡ ਤੋੜ ਜਿਹੜੀ ਜਿੱਤ ਹੋਣੀ ਹੈ। ਤੇ ਮੈਂ ਕਹਿੰਦਾ ਰਿਹਾ ਵੀ ਕੋਈ ਮੁਕਾਬਲਾ ਮੁਕੂਬਲਾ ਨਹੀਂ, ਇੱਕ ਪਾਸੜ ਜਿਹੜੀ ਜਿੱਤ ਹੈ ਹੋਊਗੀ ਤੇ ਉਹੀ ਜਿਹੜੀ ਆ ਹੋਈ ਆ। ਇਹਨਾਂ ਦਾ ਇੱਕ ਦੂਜੇ ਨਾਲ ਮੁਕਾਬਲਾ ਸੀ ਵੀ ਦੂਜੇ ਤੇ ਕੌਣ ਆਉਣਾ, ਤੇ ਤੁਸੀਂ ਦੇਖਿਆ ਵੀ ਐਂਡ ਤੱਕ ਭਿੜਦੇ ਰਿਹਾ ਦੂਜੇ ਨੰਬਰ ਤੇ ਆਉਣ ਲਈ।
ਇੱਕ ਵੱਡੀ ਗੱਲ, ਵਿਆਹ ਦੇ ਬਾਅਦ ਪਹਿਲੀ ਚੋਣ ਸੀ, ਘਰ ਦੇ ਨਾਲ ਮਤਲਬ ਕਿ ਲਾਈਫ ਪਾਰਟਨਰ ਕਿਵੇਂ ਸੀ ਇਸ ਵਾਰ ਸੰਜੋਗ ਰਿਹਾ ਨਾਲ?
ਨਹੀਂ, ਇਹਨਾਂ ਨੇ ਵੀ ਪੂਰਾ ਜਿਹੜਾ ਸਹਿਯੋਗ ਹੈ ਗੁਰਵੀਨ ਨੇ ਜਿਹੜਾ ਕੀਤਾ, ਸਾਰੇ ਇਲਾਕੇ ਜਿੱਥੇ ਮੈਂ ਨਹੀਂ ਪਹੁੰਚ ਸਕਦਾ ਸੀ, ਡੋਰ ਟੂ ਡੋਰ ਵੀ ਕੀਤਾ, ਮੀਟਿੰਗਸ ਵੀ ਕੀਤੀਆਂ, ਸਾਰਿਆਂ ਦਾ ਜਿਹੜਾ ਵੱਡਾ ਜਿਹੜਾ ਸਹਿਯੋਗ ਹੈ ਉਹ ਰਿਹਾ।
ਅਸੀਂ ਨਾਲ ਜਾਂਦੇ ਰਹੇ ਹਾਂ ਜੀ, ਸਾਡੇ ਨਾਲ ਮੈਡਮ
ਹੁਣ ਅਗਲਾ ਲਕਸ਼ ਕੀ ਹੋਊਗਾ? ਪਹਿਲਾਂ ਹੁਣ ਅੱਗੇ ਸਰਕਾਰ ਤਾਂ ਚਾਹੇ ਉੱਥੇ ਮੋਦੀ ਦੀ ਬਣੀ ਹੈ ਤੇ ਤੁਸੀਂ
ਨਹੀਂ, ਹਜੇ ਬਣੀ ਨਹੀਂ, ਹਜੇ ਬਣ ਲੈਣ ਦਿਓ।
ਚਲੋ ਫਿਰ ਵੀ ਮਤਲਬ ਅਗਲਾ ਸੰਘਰਸ਼
ਹਜੇ ਕਿਉਂਕਿ ਬੀਜੇਪੀ ਕੋਲੇ ਇਕੱਲੀ ਕੋਲੇ ਮੈਜੋਰਟੀ ਜਿਹੜੀ ਉਹ ਨਹੀਂ ਹੈ, ਹਨਾ, ਹਜੇ ਤਾਂ ਕੋਈ ਨਹੀਂ ਪਤਾ ਲੱਗੂਗਾ ਅਜੇ ਕਿਹਦੀ ਬਣਦੀ। ਚਾਹੇ ਸੱਜੇ ਹੱਥ ਬੈਠਾ ਚਾਹੇ ਖੱਬੇ ਹੱਥ, ਪਰ ਮੀਤ ਵੱਲੋਂ ਮਿਹਨਤ 'ਚ ਕੋਈ ਕਮੀ ਨਹੀਂ ਹੋਊਗੀ, ਕਿਉਂਕਿ ਮੈਂ ਪੰਜਾਬ 'ਚ ਵਿਰੋਧੀ ਧਿਰ 'ਚ ਵੀ ਰਿਹਾ, ਸਰਕਾਰ 'ਚ ਵੀ ਰਿਹਾ, ਸੱਜੇ ਹੱਥ ਵੀ ਬੈਠਾ, ਖੱਬੇ ਹੱਥ ਵੀ ਬੈਠਾ। ਜੇ ਖੱਬੇ ਹੱਥ ਬੈਠਦੇ ਸੀ ਤਾਂ ਸਵਾਲਾਂ ਦੀ ਲੜੀ ਲਾ ਕੇ ਰੱਖਦੇ ਸੀ, ਡਿਵੈਲਪਮੈਂਟ ਦੇ ਸਵਾਲ ਪੁੱਛਦੇ ਸੀ, ਉਦੋਂ ਵੀ ਕੰਮ ਕਰਵਾਉਣ ਦੀ ਕੋਸ਼ਿਸ਼ ਕੀਤੀ। ਜੇ ਸੱਜੇ ਹੱਥ ਬੈਠੇ ਤਾਂ ਜਿਹੜਾ ਮਹਿਕਮਾ ਮੀਤ ਕੋਲੇ ਸੀ, ਮੀਤ ਨੇ ਹਮੇਸ਼ਾ ਉਹਦੇ 'ਚ ਪਰਫਾਰਮ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਹੈ।